ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ Operation Shield ਦੇ ਤਹਿਤ ਜਿੱਥੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ Mock Drill ਕੀਤੀ ਜਾ ਰਹੀ ਹੈ, ਤਾਂ ਦੱਸ ਦਈਏ ਕਿ ਪੰਜਾਬ ਸਣੇ ਸਰਹੱਦੀ ਸੂਬੇ ਜਿੱਥੇ Operation Shield ਦੇ ਤਹਿਤ Mock Drill ਹੋ ਰਹੀ ਹੈ ਤੇ ਸਾਇਰਨ ਵੱਜਦਿਆਂ ਸਾਰ ਹੀ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਜਾਂਦਾ ਹੈ। ਤਸਵੀਰਾਂ ਵੀ ਤੁਹਾਨੂੰ ਵਿਖਾ ਰਿਹਾ ਜਿੱਥੇ ਸ਼੍ਰੀਨਗਰ ਤੇ ਇਸ ਦੇ ਨਾਲ ਹੀ ਹੋਰ ਇਲਾਕਿਆਂ ਦੇ ਵਿੱਚ Mock Drill ਹੋਈ ਹੈ। ਅਖਨੂਰ ਦੇ ਵਿੱਚ ਵੀ Mock Drill ਕੀਤੀ ਗਈ ਹੈ ਤੇ ਸ਼੍ਰੀਨਗਰ ਦੇ ਵਿੱਚ ਡੀਸੀ ਦਫ਼ਤਰ ਦੇ ਵਿੱਚ Mock Drill ਹੁੰਦੀ ਹੈ। ਤਾਂ ਦੱਸ ਦਈਏ ਕਿ ਸਾਇਰਨ ਵੱਜਦਿਆਂ ਸਾਰ ਹੀ ਪੂਰਾ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਗਿਆ ਤੇ ਅਜਿਹੀ ਆਪਦਾ ਜਾਂ ਫਿਰ ਜੰਗ ਵਰਗੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਲੋਕਾਂ ਨੂੰ ਸਪੈਸ਼ਲ ਤੌਰ ਤੇ ਜਿਹੜੀ ਟ੍ਰੇਨਿੰਗ ਹੈ ਉਹ ਦਿੱਤੀ ਜਾ ਰਹੀ ਹੈ। ਤਾਂ ਅਭਿਆਸ ਕੀਤਾ ਜਾ ਰਿਹਾ ਹੈ ਜਿਸ ਤਹਿਤ Operation Shield ਨੂੰ ਲੈ ਕੇ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਡੀਸੀ ਦਫ਼ਤਰ ਤੇ ਉੱਥੇ ਹੀ ਅਖਨੂਰ ਦੇ ਵਿੱਚ Mock Drill ਕੀਤੀ ਗਈ ਹੈ। ਤਾਂ ਜਿਹੜੇ ਸਾਇਰਨ ਨੇ ਉਹ ਵੱਜਣੇ ਸ਼ੁਰੂ ਹੁੰਦੇ ਨੇ, ਜਿਵੇਂ ਹੀ ਜੰਗੀ ਹੂਟਰ ਵੱਜਦੇ ਨੇ ਤਾਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ ਤੇ ਇਸ ਦੇ ਨਾਲ ਹੀ ਕਿਵੇਂ ਜੰਗ ਵਰਗੇ ਹਾਲਾਤਾਂ ਦੇ ਨਾਲ ਨਜਿੱਠਣਾ ਹੈ ਉਸ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਕਿ ਕਿਵੇਂ ਜੇਕਰ ਕੋਈ ਕੁਦਰਤੀ ਆਪਦਾ ਆਉਂਦੀ ਹੈ ਜਾਂ ਫਿਰ ਜੰਗ ਵਰਗੇ ਹਾਲਾਤ ਬਣਦੇ ਨੇ ਤਾਂ ਉਸ ਦੇ ਨਾਲ ਨਜਿੱਠਣਾ, ਇਸ ਦੀ ਖਾਸ ਤੌਰ ਤੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਤੇ ਤਸਵੀਰਾਂ ਤੁਹਾਨੂੰ ਸ਼੍ਰੀਨਗਰ ਤੇ ਅਖਨੂਰ ਦੀਆਂ ਵਿਖਾ ਰਹੇ ਹਾਂ। Operation Shield ਦੇ ਤਹਿਤ ਜਿਵੇਂ ਜੰਗੀ ਹੂਟਰ ਵੱਜਦੇ ਨੇ ਤਾਂ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਜਾਂਦਾ ਹੈ ਤੇ ਇਸ ਦੇ ਨਾਲ ਹੀ ਸਪੈਸ਼ਲ ਅਭਿਆਸ ਸ਼ੁਰੂ ਕਰ ਦਿੱਤਾ ਗਿਆ। ਤੇ Operation Shield ਦੇ ਤਹਿਤ ਜਿੱਥੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ Mock Drill ਕੀਤੀ ਜਾ ਰਹੀ ਹੈ, ਤਾਂ ਦੱਸ ਦਈਏ ਕਿ ਪੰਜਾਬ ਸਣੇ ਸਰਹੱਦੀ ਸੂਬੇ ਜਿੱਥੇ Operation Shield ਦੇ ਤਹਿਤ Mock Drill ਹੋ ਰਹੀ ਹੈ ਤੇ ਸਾਇਰਨ ਵੱਜਦਿਆਂ ਸਾਰ ਹੀ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਜਾਂਦਾ ਹੈ। ਤਸਵੀਰਾਂ ਵੀ ਤੁਹਾਨੂੰ ਵਿਖਾ ਰਿਹਾ ਜਿੱਥੇ ਸ਼੍ਰੀਨਗਰ ਤੇ ਇਸ ਦੇ ਨਾਲ ਹੀ ਹੋਰ ਇਲਾਕਿਆਂ ਦੇ ਵਿੱਚ Mock Drill ਹੋਈ ਹੈ। ਅਖਨੂਰ ਦੇ ਵਿੱਚ ਵੀ Mock Drill ਕੀਤੀ ਗਈ ਹੈ ਤੇ ਸ਼੍ਰੀਨਗਰ ਦੇ ਵਿੱਚ ਡੀਸੀ ਦਫ਼ਤਰ ਦੇ ਵਿੱਚ Mock Drill ਹੁੰਦੀ ਹੈ। ਤਾਂ ਦੱਸ ਦਈਏ ਕਿ ਸਾਇਰਨ ਵੱਜਦਿਆਂ ਸਾਰ ਹੀ ਪੂਰਾ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਗਿਆ ਤੇ ਅਜਿਹੀ ਆਪਦਾ ਜਾਂ ਫਿਰ ਜੰਗ ਵਰਗੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਲੋਕਾਂ ਨੂੰ ਸਪੈਸ਼ਲ ਤੌਰ ਤੇ ਜਿਹੜੀ ਟ੍ਰੇਨਿੰਗ ਹੈ ਉਹ ਦਿੱਤੀ ਜਾ ਰਹੀ ਹੈ। ਤਾਂ ਅਭਿਆਸ ਕੀਤਾ ਜਾ ਰਿਹਾ ਹੈ ਜਿਸ ਤਹਿਤ Operation Shield ਨੂੰ ਲੈ ਕੇ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਡੀਸੀ ਦਫ਼ਤਰ ਤੇ ਉੱਥੇ ਹੀ ਅਖਨੂਰ ਦੇ ਵਿੱਚ Mock Drill ਕੀਤੀ ਗਈ ਹੈ। ਤਾਂ ਜਿਹੜੇ ਸਾਇਰਨ ਨੇ ਉਹ ਵੱਜਣੇ ਸ਼ੁਰੂ ਹੁੰਦੇ ਨੇ, ਜਿਵੇਂ ਹੀ ਜੰਗੀ ਹੂਟਰ ਵੱਜਦੇ ਨੇ ਤਾਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ ਤੇ ਇਸ ਦੇ ਨਾਲ ਹੀ ਕਿਵੇਂ ਜੰਗ ਵਰਗੇ ਹਾਲਾਤਾਂ ਦੇ ਨਾਲ ਨਜਿੱਠਣਾ ਹੈ ਉਸ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਕਿ ਕਿਵੇਂ ਜੇਕਰ ਕੋਈ ਕੁਦਰਤੀ ਆਪਦਾ ਆਉਂਦੀ ਹੈ ਜਾਂ ਫਿਰ ਜੰਗ ਵਰਗੇ ਹਾਲਾਤ ਬਣਦੇ ਨੇ ਤਾਂ ਉਸ ਦੇ ਨਾਲ ਨਜਿੱਠਣਾ, ਇਸ ਦੀ ਖਾਸ ਤੌਰ ਤੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਤੇ ਤਸਵੀਰਾਂ ਤੁਹਾਨੂੰ ਸ਼੍ਰੀਨਗਰ ਤੇ ਅਖਨੂਰ ਦੀਆਂ ਵਿਖਾ ਰਹੇ ਹਾਂ। Operation Shield ਦੇ ਤਹਿਤ ਜਿਵੇਂ ਜੰਗੀ ਹੂਟਰ ਵੱਜਦੇ ਨੇ ਤਾਂ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਜਾਂਦਾ ਹੈ ਤੇ ਇਸ ਦੇ ਨਾਲ ਹੀ ਸਪੈਸ਼ਲ ਅਭਿਆਸ ਸ਼ੁਰੂ ਕਰ ਦਿੱਤਾ ਗਿਆ।